ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਅੱਜ ਫਿਰ Canada 'ਚ ਧੁੰਮਾਂ ਪਈਆਂ, ਸਾਰਿਆਂ ਨੇ ਮੈਚ ਦੇਖਿਆ ਵੀ ਐਨ ਸਿਰਾ ਲੱਗਿਆ ਅੱਜ। ਅੱਜ ਪਾਕਿਸਤਾਨ ਵਾਲੇ ਵੀ ਖਿਡਾਰੀ ਆਏ ਹੋਏ ਸੀਗੇ, ਤਾਂ ਦਰਸ਼ਕ ਮਣਾ ਮੂੰਹੀ ਯਾਰ ਸਵਾਦ ਲਿਆ ਜੋ Canada 'ਚ ਸੀਗੇ, ਤੇ ਜਿਨ੍ਹਾਂ ਨੇ Live ਦੇਖਿਆ ਨਾ ਉਹਨਾਂ ਨੂੰ ਪਤਾ ਵੀ ਅੱਜ ਪੂਰੀ ਧੱਕ ਪਈ ਸੀ। ਤੇ ਮੇਰੇ ਵੀਰੋ, ਜੋ ਰਿਜ਼ਲਟ ਰਿਹਾ, ਪਹਿਲੇ ਨੰਬਰ ਤੇ ਉਹੀ ਜਿਹੜੀ ਟੀਮ ਜਿੱਤਦੀ ਆ ਰਹੀ ਆ ਲਗਾਤਾਰ ਐਬਟਸਫੋਰਡ 'ਚ ਅੱਜ ਸਿਰਾ ਹੋਇਆ ਮੇਰੇ ਵੀਰੋ। BC United ਦੀ ਪਹਿਲੇ ਨੰਬਰ ਤੇ ਟੀਮ ਆਈ ਅਤੇ ਦੂਜੇ ਨੰਬਰ ਤੇ ਮੇਰੇ ਵੀਰੋ ਉੱਦਾਂ ਹੀ ਇੰਦਰਜੀਤ ਹੋਣਿਆਂ ਦੀ ਆਜ਼ਾਦ ਕਬੱਡੀ ਕਲੱਬ ਦੂਜੇ ਨੰਬਰ ਤੇ ਸੀਗੀ। ਬਹੁਤ ਵਧੀਆ ਮੈਚ ਲੱਗਿਆ। ਸੈਮੀ ਫਾਈਨਲ ਤਾਂ ਯਾਰ ਜਮਾਂ ਹੀ ਫਸਵੇਂ ਹੋਏ, ਕਿਉਂਕਿ ਸੈਮੀ ਫਾਈਨਲ 'ਚ ਅੱਧੇ ਨੰਬਰ ਤੇ ਮੇਰੇ ਵੀਰੋ ਜਿੱਤ ਹਾਰ ਹੋਈ ਸੀ, ਤਾਂ ਮੈਚ ਬਹੁਤ ਤਗੜੇ ਲੱਗੇ।
ਇੱਕ ਉਹ
ਦਰਸ਼ਕਾਂ ਨੂੰ ਪਤਾ ਸੀ ਵੀ ਅੱਜ ਦਾ ਮੇਲਾ ਬਹੁਤ ਤਗੜਾ ਲੱਗਣਾ ਤੇ ਇਕੱਠ ਵੀ ਤਾਂਹੀਓ ਹੀ ਮੇਰੇ ਵੀਰੋ ਬਹੁਤ ਜ਼ਿਆਦਾ ਸੀਗਾ। ਪਾਕਿਸਤਾਨ ਵਾਲਿਆਂ ਨੇ ਮੇਲਾ ਬਣਾਇਆ ਤੇ ਸ਼ਾਜੀ ਨੇ ਵੀ ਬਹੁਤ ਤਗੜੀ ਗੇਮ ਦਿਖਾਈ ਸੈਮੀ ਫਾਈਨਲ 'ਚ। ਸ਼ੀਲੂ ਨੇ ਲਾਸਟ ਜੱਫਾ ਲਾ ਕੇ ਫਾਈਨਲ ਮੈਚ 'ਚ ਪਹੁੰਚਾਈ ਮੇਰੇ ਵੀਰ ਟੀਮ, ਉਹ ਵੀ ਵੱਖਰੀ ਗੱਲ ਕੀਤੀ। ਉਦੋਂ ਵੀ ਮੈਚ ਪਾਸਿਆ ਪਲਟਿਆ ਮੇਰੇ ਵੀਰੋ BC United ਦੇ ਰਵੀ ਦਿਓਰੇ ਤੇ ਸ਼ੀਲੂ ਹਰਿਆਣੇ ਵਾਲੇ ਕਰਕੇ, ਇਹਨਾਂ ਦੋਨਾਂ ਦੇ ਖਿਡਾਰੀਆਂ ਦੇ ਕਰਕੇ ਮੈਚ ਹਰ ਵਾਰੀ ਜਿੱਤੇ ਜਾਂਦੇ ਆ ਲਗਾਤਾਰ। ਬਹੁਤ ਜ਼ਿਆਦਾ ਜੋ ਹੈ ਇਹਨਾਂ ਦਾ ਮੇਰੇ ਵੀਰੋ, ਆਪਾਂ ਕਹੀਏ ਵੀ ਇਹਨਾਂ ਦੇ ਕਰਕੇ ਹੀ ਮੈਚ ਦਾ ਪਾਸਾ ਪਲਟਦਾ ਜ਼ਿਆਦਾਤਰ, ਕਿਉਂਕਿ ਰਵੀ ਦਿਓਰਾ ਵੀ ਬਹੁਤ ਲਗਾਤਾਰ ਹੀ ਬੈਸਟ ਬਣਦਾ ਆ ਰਿਹਾ, ਸ਼ੀਲੂ ਅੱਜ ਫਿਰ ਬੈਸਟ ਸੀਗਾ ਤੇ ਬਹੁਤ ਤਕੜੇ ਮੈਚ ਸੀ। ਇੰਦਰਜੀਤ ਫਰਿਆਦ ਹੁਣਿਆਂ ਨੇ ਵੀ ਕਮਾਲਾਂ ਕੀਤੀਆਂ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਮੇਲੇ ਬਾਰੇ। ਤੁਹਾਨੂੰ ਕਿੱਦਾਂ ਦਾ ਮੇਲਾ ਲੱਗਿਆ, ਤੁਹਾਨੂੰ ਵਧੀਆ ਲੱਗਿਆ ਕਿ ਨਹੀਂ, ਤੁਸੀਂ ਵੀ ਦੱਸ ਸਕਦੇ ਹੋ। ਅੱਜ Canada 'ਚ ਰੌਣਕਾਂ ਲੱਗੀਆਂ, ਇਹ ਵੱਡੇ ਮੈਚ ਹੋਏ, ਪਾਕਿਸਤਾਨ ਵਾਲਿਆਂ ਨੇ ਵੀ ਕਮਾਲਾਂ ਹੀ ਕੀਤੀਆਂ ਸੀ। ਹੀਰੇ ਬੱਟ ਤੇ ਸ਼ੀਲੂ ਦੀ ਟੱਕਰ ਦਾ ਵੀ ਨਜ਼ਾਰਾ ਲਿਆ ਲੋਕਾਂ ਨੇ। ਨਵੀਂ ਅਪਡੇਟ ਲੈ ਕੇ ਮਿਲਦੇ ਹਾਂ, ਧੰਨਵਾਦ।